Resham Singh Anmol ਜੀ ਸਾਡੇ ਨਾਲ ਇੱਥੇ ਮੌਜੂਦ ਨੇ। Jaswinder Bhalla ਜੀ ਅ, ਦਾ ਅੱਜ ਅੰਤਮ ਸੰਸਕਾਰ ਅੰਤਮ ਸੰਸਕਾਰ ਸੀਗਾ। ਸਭ ਨੂੰ ਹਸਾਉਣ ਵਾਲਾ ਚਿਹਰਾ ਅ, ਰੇਸ਼ਮ ਅੱਜ ਸਾਡੇ ਵਿਚਾਲੇ ਨਹੀਂ ਰਿਹਾ। ਸਭ ਤੋਂ ਵੱਡਾ ਦੁੱਖ ਮੈਨੂੰ ਲੱਗਦਾ ਇਸ ਗੱਲ ਦਾ ਹੈ, ਕਿਉਂਕਿ ਹਰ ਕਿਸੇ ਦੇ ਚਿਹਰੇ ਤੇ ਉਹ ਮੁਸਕਾਨ ਲੈ ਕੇ ਆਉਂਦੇ ਸੀ ਜਦੋਂ ਵੀ ਪਰਦੇ ਤੇ ਆਉਂਦੇ ਸੀਗੇ। ਸੋ ਤੁਸੀਂ ਵੀ ਉਹਨਾਂ ਨੂੰ ਬਹੁਤ ਚਿਰ ਤੋਂ ਜਾਣਦੇ ਸੀਗੇ, ਜਦੋਂ ਇਹ ਖਬਰ ਮਿਲਦੀ ਇੱਕ ਝਟਕਾ ਜ਼ਰੂਰ ਲੱਗਦਾ ਹੋਊਗਾ।
ਬਹੁਤ, ਮੈਨੂੰ ਯਕੀਨ ਨਹੀਂ ਆਇਆ। ਮੈਂ ਸੋਚਿਆ ਕਿਤੇ ਫੇਕ ਨਿਊਜ਼ ਹੈ। ਮੈਂ ਜਦੋਂ ਡਿਫਰੈਂਟ ਚੈਨਲ ਸਕਰੋਲ ਕੀਤੇ, ਹਰ ਇੱਕ ਥਾਂ ਤੇ ਨਿਊਜ਼ ਸੀਗੀ। ਫਿਰ ਸਡਨਲੀ ਮੈਨੂੰ ਸ਼ੌਕ ਲੱਗਿਆ, ਕਿਉਂਕਿ ਪਹਿਲਾਂ ਉਹਨਾਂ ਦੇ ਬਿਮਾਰ ਹੋਣ ਦੀ ਖਬਰ ਨਹੀਂ ਕਿਤੇ ਵੀ ਆਈ, ਕੋਈ ਕਿਤੇ ਐਡਮਿਟ ਨੇ, ਕੋਈ ਨਿਊਜ਼ ਬਾਹਰ ਨਹੀਂ ਸੀ ਆਈ ਸੀ।
ਨਹੀਂ ਸੀ।
ਸਡਨ ਇੱਕਦਮ ਸਾਰਿਆਂ ਨੂੰ ਲੱਗਿਆ ਯਾਰ ਕਿ ਸਾਨੂੰ ਪਿਛਲੇ ਤੀਹ ਸਾਲਾਂ ਤੋਂ ਵੱਧ ਹਸਾਉਣ ਵਾਲਾ ਕਿਰਦਾਰ ਹੈ, ਇੱਕਦਮ ਸਾਨੂੰ ਉਦਾਸ ਕਰਕੇ ਅੱਜ ਤੁਰ ਗਿਆ ਇਸ ਜਹਾਨੋਂ। ਬੜਾ ਦੁੱਖ ਲੱਗਿਆ ਉਸ ਵੇਲੇ।
ਬਿਲਕੁਲ ਤੁਸੀਂ ਸਹੀ ਕਿਹਾ, ਕਿਉਂਕਿ ਅ, ਜਿਹੜੇ ਲੋਕ ਬਹੁਤ ਨਜ਼ਦੀਕੀ ਸੀਗੇ ਉਹਨਾਂ ਨੂੰ ਤਾਂ ਚਲੋ ਪਤਾ ਸੀਗਾ ਕਿ ਬਿਮਾਰ ਚੱਲ ਰਹੇ ਨੇ, ਸ਼ੂਗਰ ਦੀ ਪ੍ਰੋਬਲਮ ਸੀ ਜਾਂ ਸਰਜਰੀ ਪਿਛਲੇ ਦਿਨਾਂ ਦੇ ਵਿੱਚ ਅ, ਸੁਣਿਆ ਸੀ ਕੁਝ ਮਹੀਨੇ ਪਹਿਲੇ ਅ, ਮੁੰਬਈ ਦੇ ਵਿੱਚ ਹੋਈ ਸੀ। ਪਰ ਜਿਹੜੇ ਆਮ ਲੋਕ ਜਿਹੜਾ ਉਹਨਾਂ ਨੂੰ ਚਾਹੁੰਦੇ, ਜਿਹਨਾਂ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਕਿਸੇ ਫਿਲਮ ਰਾਹੀਂ ਅਸੀਂ ਵੇਖਾਂਗੇ ਉਹਨਾਂ ਨੂੰ, ਹੈ ਨਾ, ਉਹਨਾਂ ਲਈ ਬਹੁਤ ਵੱਡਾ ਝਟਕਾ ਸੀਗਾ ਕਿ ਪਤਾ ਨਹੀਂ ਸੀਗਾ ਕਿ ਬਿਮਾਰ ਨੇ ਤੇ ਅਚਾਨਕ ਇਹ ਖਬਰ ਆਂਦੀ ਕਿ ਉਹ ਸਾਡੇ ਵਿਚਾਲੇ ਨਹੀਂ ਰਹੇ।
ਜੀ।
ਸੋ ਜਦੋਂ ਤੁਸੀਂ ਵੀ ਕਹਿ ਰਹੇ ਹੋ ਕਿ ਅ, ਮੈਨੂੰ ਵੀ ਪਤਾ ਲੱਗਿਆ, ਮੈਂ ਵੀ ਚ- ਮੈਂ ਵੀ ਬਹੁਤ ਹੈਰਾਨ ਹੋਇਆ ਇਸ ਗੱਲ ਨੂੰ ਲੈ ਕੇ।
ਹਾਂਜੀ।
ਅ, ਅ, ਇਹ ਜ਼ਰੂਰ ਜਾਣਨਾ ਚਾਹੂੰਗੀ, ਆਖਰੀ ਸਮੇਂ ਵਿੱਚ ਕਦੋਂ ਗੱਲਬਾਤ ਹੋਈ ਜਾਂ ਪੁਖਰਾਜ ਨਾਲ ਕਦੀ ਗੱਲਬਾਤ ਹੋਈ ਸੀਗੀ?
ਪੁਖਰਾਜ ਨਾਲ ਮੇਰੀ ਪਹਿਲਾਂ ਜਦੋਂ ਉਹਨਾਂ ਦੀ ਮੂਵੀ ਆਈ ਸੀ, ਉਦੋਂ ਮੈਂ ਸੋਸ਼ਲ ਮੀਡੀਆ ਤੇ ਸਪੋਰਟ ਕੀਤਾ ਸੀ, ਉਦੋਂ ਮੇਰੀ ਗੱਲ ਹੋਈ ਸੀਗੀ।
ਜੀ।
ਹੁਣ ਕੱਲ੍ਹ ਪਰਸੋਂ ਦੇ ਤਾਂ ਜਦੋਂ ਦਾ ਇਨਸੀਡੈਂਟ ਹੋਇਆ, ਫਿਰ ਹਾਲਾਤ ਇੱਦਾਂ ਦੇ ਨਹੀਂ ਸੀਗੇ, ਹੈ ਨਾ, ਉੱਥੇ ਵੀ ਭੀੜ ਬਹੁਤ ਜ਼ਿਆਦਾ ਸੀ ਔਰ ਮੈਨੂੰ ਸਮਝ ਨਹੀਂ ਆ ਰਿਹਾ ਸੀ ਮੈਨੂੰ ਕੀ ਕਹਾਂ, ਹੈ ਨਾ, ਕਿਉਂਕਿ ਮੈਂ ਆਪ ਇਹ ਚੀਜ਼ਾਂ ਬਚਪਨ ਤੋਂ ਦੇਖੀਆਂ ਨੇ।
ਕੀ ਗੱਲ ਹੋਈ?
ਮੇਰੇ ਫਾਦਰ ਸਾਹਿਬ ਬਚਪਨ 'ਚ ਐਕਸਪਾਇਰ ਹੋ ਗਏ ਸੀ, ਕਦੇ ਮੈਂ ਡੈਡੀ ਬਾਪੂ ਕਹਿ ਕੇ ਨਹੀਂ ਸੀ ਵੇਖਿਆ। ਫਿਰ ਵੀ ਉਹਨਾਂ ਦੇ ਪਰਿਵਾਰ ਨਾਲ, ਪੁਖਰਾਜ ਨਾਲ ਇਕੱਲਾ ਮੈਂ ਨਹੀਂ, ਪੂਰੀ ਇੰਡਸਟਰੀ ਸਾਡੀ ਸਾਰੀ ਉਹਨਾਂ ਨਾਲ ਖੜ੍ਹੀ ਹੈ। ਪਰ ਸਭ ਤੋਂ ਮੇਨ ਗੱਲ ਮੇਰੇ ਦਿਮਾਗ 'ਚ ਹੁਣ ਵੀ ਘੁੰਮ ਰਹੀ ਹੈ, ਜਦੋਂ ਆਪਾਂ ਕੈਰੀ ਔਨ ਜੱਟਾ ਦਾ ਸੀਕੁਐਲ ਆਊਗਾ, ਸਰਦਾਰ ਜੀ ਦਾ ਸੀਕੁਐਲ ਆਇਆ ਕਰੂਗਾ, ਹੈ ਨਾ, ਫਿਰ ਆਪਾਂ ਮਿਸ ਕਰਿਆ ਕਰਾਂਗੇ ਗੰਦੀ ਔਲਾਦ ਵਰਗੇ ਡਾਇਲੌਗ, ਹੈ ਨਾ, ਕਾਲੇ ਕੋਟ ਵਾਲੀ ਉਹ ਡਾਇਲੋਗ ਡਿਲੀਵਰੀ, ਉਹ ਉਹਨਾਂ ਦੇ ਪੰਚ, ਉਹਨਾਂ ਦਾ ਸਕ੍ਰਿਪਟ ਇੰਪਰੋਵਾਈਜੇਸ਼ਨ, ਉਹਨਾਂ ਦਾ ਬੋਡੀ ਲੈਂਗੁਏਜ, ਉਹਨਾਂ ਦਾ ਅੰਦਾਜ਼, ਉਹ ਆਪਾਂ ਜ਼ਰੂਰ ਮਿਸ ਕਰ।
ਡਾਇਲੋਗ ਕਾਲੇ ਕੋਟ ਵਰਗੇ।
ਇਕੱਲਾ ਮੈਂ ਨਹੀਂ, ਚਾਹੇ ਲਹਿੰਦੇ Punjab ਵਾਲੇ ਆ, ਚੜ੍ਹਦੇ ਵਾਲੇ ਆ, Punjabi ਸਿਨੇਮਾ ਨੂੰ ਪਿਆਰ ਕਰਨ ਵਾਲਾ ਹਰ ਇੱਕ ਸ਼ਖਸ ਹੈ, ਉਹਨੂੰ ਜ਼ਰੂਰ ਮਿਸ ਕਰੂਗਾ।
ਜੀ। ਜੀ। ਅ, ਛਣਕਾਟਿਆਂ ਬਾਰੇ ਥੋੜ੍ਹੀ ਤੁਹਾਨੂੰ ਪਿੱਛੇ ਲੈ ਕੇ ਜਾਣਾ ਚਾਹੂੰਗੀ। ਹਰ ਕਿਸੇ ਨੇ ਉਹ ਉਹ ਐਪੀਸੋਡਸ ਵੇਖੇ ਸੀਗੇ ਜਦੋਂ ਡੀਵੀਡੀ 'ਚ ਅ, ਮਿਲਦੀ ਸੀ, ਸੀਡੀਆਂ ਮਿਲਦੀਆਂ ਸੀਗੀਆਂ। ਤੁਸੀਂ ਵੀ ਅ, ਜ਼ਰੂਰ ਵੇਖੇ ਹੋਣੇ ਆ। ਸੋ ਉਸ ਟਾਈਮ ਤੋਂ ਹੀ ਉਹਨਾਂ ਦੇ ਫੈਨ ਸੀਗੇ, ਅ, ਉਹਨਾਂ ਦੀ ਜਿਹੜੀ ਡਾਇਲੋਗਸ ਨੂੰ ਉਦੋਂ ਵੀ ਫੋਲੋ ਕਰਦੇ ਹੁੰਦੇ ਸੀ?
ਮੈਂ ਛੋਟਾ ਜਿਹਾ ਸੀਗਾ, ਪੰਜਵੀਂ ਛੇਵੀਂ ਤੋਂ ਲੈ ਕੇ ਮੈਨੂੰ ਥੋੜ੍ਹਾ ਥੋੜ੍ਹਾ ਯਾਦ ਹੈ। ਆਡੀਓ ਕੈਸਟ ਉਦੋਂ ਆਉਂਦੀ ਹੁੰਦੀ ਸੀ, ਉਦੋਂ ਉਹਨਾਂ ਦੇ ਛਣਕਾਟੇ ਆਉਣੇ, ਛਣਕਾਟਾ ਨਾਈਨਟੀ, ਛਣਕਾਟਾ ਨਾਈਨਟੀ ਟੂ, ਹੈ ਨਾ, ਉਹਨਾਂ ਦੇ ਇੱਦਾਂ ਆਉਂਦੇ ਹੁੰਦੇ ਸੀ ਅਤੇ ਹਰ ਇੱਕ ਬੰਦਾ ਵੇਟ ਕਰਦਾ ਸੀ ਵੀ ਇਸ ਸਾਲ ਪਤਾ ਨਹੀਂ ਕੀ ਲੈ ਕੇ ਆਉਣਗੇ, ਹੈ ਨਾ, ਸਿਰਫ ਆਡੀਓ 'ਚ ਹੀ। ਅੱਛਾ, ਇਕੱਲਾ ਉਹ ਹਸਾਉਂਦੇ ਨਹੀਂ ਸੀਗੇ, ਪੋਲੀਟੀਕਲ ਸਟਾਇਰ ਵੀ ਕਰਦੇ ਸੀ।
ਹਾਂ, ਸਟਾਈਲ ਬਹੁਤ ਵਧੀਆ ਲੱਗਦਾ।
ਉਹਦੇ ਕਰਕੇ ਉਹਨਾਂ ਨੂੰ ਭੁਗਤਣਾ ਵੀ ਪਿਆ ਸੀ ਇੱਕ ਵਾਰੀ।
ਹੂੰ, ਬਿਲਕੁਲ।
ਸ਼ਾਇਦ ਕੈਪਟਨ ਅਮਰਿੰਦਰ ਜੀ ਦੀ ਸਰਕਾਰ ਸੀ ਉਦੋਂ, ਮੇਬੀ, ਤੇ ਕੁਝ ਉਹਨਾਂ ਨੇ ਪੋਲੀਟੀਕਲ ਸਟਾਇਰ ਕੀਤਾ ਸੀ, ਉਹਨਾਂ ਨੂੰ ਭੁਗਤਣਾ ਵੀ ਪਿਆ ਸੀਗਾ, ਪਰ ਫਿਰ ਵੀ ਉਹ ਹਸਾਉਂਦੇ ਰਹੇ ਸਾਨੂੰ।
I guess ਬਾਤ ਜੀ। ਜੀ।
ਉਸ ਤੋਂ ਬਾਅਦ ਸੀਡੀਜ਼ ਦਾ ਜਦੋਂ ਦੌਰ ਆਇਆ, ਬਾਲ ਮੁਕੰਦ ਸ਼ਰਮਾ ਤੇ ਨੀਲੂ ਜੀ ਦੇ ਨਾਲ ਕਦੇ ਚਾਚਾ ਚਤਰਾ ਬਣ ਗਏ ਹੈ ਨਾ, ਕਦੇ ਕੁਝ ਬਣ ਗਏ, ਕਦੇ ਢੋਂਗੀ ਬਾਬੇ ਆ ਜਿਹੜੇ ਪਖੰਡ ਹੈ, ਇਹਨਾਂ ਤੇ ਬਹੁਤ ਉਹਨਾਂ ਨੇ ਤਵਾ ਲਾਇਆ, ਨਾਲੇ ਹਸਾਉਂਦੇ ਵੀ ਸੀਗੇ ਪਖੰਡਵਾਦ ਤੇ, ਨਾਲੇ ਸਟਾਇਰ ਵੀ ਕਰਦੇ ਸੀ।
ਜੀ। ਜੀ। ਬਿਲਕੁਲ। ਸਟਾਇਰ ਕਰਦੇ ਹੁੰਦੇ ਸੀ।
ਉਸ ਤੋਂ ਬਾਅਦ ਮੂਵੀਜ਼ ਦਾ ਦੌਰ ਆਇਆ, ਸਪੈਸ਼ਲੀ ਕੈਰੀ ਔਨ ਜੱਟਾ ਮੂਵੀ, ਜਿਹੜਾ ਕਿ ਬਹੁਤ ਵੱਡਾ ਮਾਈਲਸਟੋਨ ਸਾਡੇ ਇੰਡਸਟਰੀ ਦੇ ਵਿੱਚ ਲੈ ਕੇ ਆਈ ਹੈ।
ਜੀ। ਕ੍ਰੀਏਟ ਹੋ ਗਿਆ, ਬਿਲਕੁਲ।
ਉਹਨਾਂ ਦੇ ਜਿਹੜੇ ਇੱਕ ਇੱਕ, ਜਿੱਦਾਂ ਸ਼ੋਲੇ ਮੂਵੀ ਦੀ ਗੱਲ ਕਰਦੇ ਆ ਨਾ ਆਪਾਂ ਬਾਲੀਵੁੱਡ ਦੇ ਵਿੱਚ, ਇੱਦਾਂ ਸਾਡੇ Punjab ਦੇ ਵਿੱਚ ਆਪਾਂ ਉਸ ਮੂਵੀ ਦੀ ਗੱਲ ਜਦੋਂ ਵੀ ਕਰਦੇ ਹਾਂ, ਇੱਕ ਇੱਕ ਡਾਇਲੋਗ ਉਹਨਾਂ ਦਾ ਉਹ ਹਰ ਇੱਕ ਬੱਚੇ ਬੱਚੇ ਦੀ ਜ਼ੁਬਾਨ 'ਤੇ ਹੈ।
ਜੀ।
ਅਤੇ ਇੱਕ ਗੱਲ ਹੋਰ ਹੈ, ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਐਜ ਪ੍ਰੋਫੈਸਰ ਵੀ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਸਾਡੇ ਐਗਰੀਕਲਚਰ ਸੈਕਟਰ ਲਈ।
ਲੁਧਿਆਣਾ ਦੇ ਵਿੱਚ, ਕਿਉਂਕਿ ਤੁਸੀਂ ਵੀ ਜੁੜੇ ਹੋ ਐਗਰੀਕਲਚਰ ਦੇ ਨਾਲ, ਬਿਲਕੁਲ।
ਜੀ। ਅਤੇ ਇਹ ਇਹ ਬਹੁਤ ਵੱਡੀ ਅਚੀਵਮੈਂਟ ਹੈ ਉਹਨਾਂ ਦੀ ਕਿ ਉਹ ਹਸਾਉਂਦੇ ਵੀ ਰਹੇ, ਨਾਲ ਨਾਲ ਉਹ ਜਿਹੜਾ ਰਿਸਰਚ ਦਾ ਕੰਮ ਹੈ ਜਾਂ ਖੇਤੀਬਾੜੀ ਬਾਰੇ ਉਹਨਾਂ ਦਾ ਯੋਗਦਾਨ ਹੈ, ਉਹ ਉਹ ਉਹਦੀ ਵੀ ਐਪਰੀਸ਼ੀਏਟ ਕਰਦੇ ਰਹੇ, ਉਹ ਨਾਲੇ ਆਪਣਾ ਯੋਗਦਾਨ ਪਾਉਂਦੇ ਰਹੇ ਉਹਦੇ ਵਿੱਚ ਵੀ।
ਜੀ, ਜਿਵੇਂ ਤੁਸੀਂ ਕਿਹਾ ਕਿ ਤੁਸੀਂ ਛੋਟੇ ਸੀਗੇ ਤੇ ਤੁਹਾਡੇ ਫਾਦਰ ਸਾਹਿਬ ਜਿਹੜੇ ਇਸ ਦੁਨੀਆ ਤੋਂ ਚੱਲ ਗਏ, ਹੈ ਨਾ?
ਜੀ।
ਇਹ ਦੁੱਖ ਜਿਹੜਾ ਅੱਜ ਪੁਖਰਾਜ ਨੂੰ ਸਹਿਣਾ ਪੈ ਰਿਹਾ, ਜੋ ਭੋਗ ਰਹੇ ਨੇ, ਉਹ ਤੁਸੀਂ ਬਹੁਤ ਛੋਟੀ ਉਮਰ ਦੇ ਵਿੱਚ ਹੀ ਜਿਹੜਾ ਉਹ ਸਹਿਆ, ਹੈ ਨਾ? ਕਹਿੰਦੇ ਹਰ ਰਿਸ਼ਤਾ ਜਿਹੜਾ ਮੁੜ ਸਕਦਾ, ਪਰ ਮਾਂ ਪਿਓ ਦਾ ਸ਼ੇਰਾ ਇੱਕ ਇੱਦਾਂ ਦਾ ਰਿਸ਼ਤਾ ਜਿਹੜਾ ਨਹੀਂ ਕਦੀ ਆ ਸਕਦਾ। ਇਹ ਕਮੀ ਜਿਹੜੀ ਹੈ ਕੋਈ ਪੂਰੀ ਨਹੀਂ ਕਰ ਸਕਦਾ। ਤੁਹਾਨੂੰ ਮੈਂ ਪੁੱਛਣਾ ਚਾਹੂੰਗੀ, ਤੁਹਾਨੂੰ ਹਮੇਸ਼ਾ ਫਿਰ ਗਾਈਡ ਕਰਨ ਵਾਲਾ, ਕਿਉਂਕਿ ਫਾਦਰ ਸਾਹਿਬ ਉਹ ਫਿਗਰ ਹੁੰਦੀ ਹੈ ਜਿਹੜੀ ਤੁਹਾਨੂੰ ਗਾਈਡ ਕਰਦੀ ਹੈ ਜ਼ਿੰਦਗੀ ਦੇ ਵਿੱਚ। ਇੱਕ ਪਿਓ ਹੀ ਇੱਦਾਂ ਹੁੰਦਾ ਹੈ, ਇੱਦਾਂ ਦਾ ਇੱਕ ਸ਼ਖਸ ਹੁੰਦਾ ਹੈ ਜਿਹੜਾ ਆਪਣੇ ਮੋਢਿਆਂ 'ਤੇ ਬਿਠਾ ਕੇ ਜਵਾਕ ਨੂੰ ਆਪਣੇ ਤੋਂ ਉੱਪਰ ਤਾਂ ਜਿਹਦੀ ਜ਼ਿੰਦਗੀ ਜਿਹੜੀ ਜਿਉਣ ਦੇ ਸੁਪਨੇ ਵੇਖਦਾ, ਅਦਰਵਾਈਜ਼ ਕੋਈ ਨਹੀਂ ਦੇਖਦਾ, ਲੱਤਾਂ ਖਿੱਚਣ ਵਾਲੇ ਹੁੰਦੇ ਆ। ਸੋ ਹੁਣ ਵੀ ਤੁਹਾਡੀਆਂ ਅੱਖਾਂ ਨਮ ਹੋ ਰਹੀਆਂ, ਆਪਣੇ ਫਾਦਰ ਸਾਹਿਬ ਦੀ ਜਿੰਨੀਆਂ ਧੁੰਦਲੀਆਂ ਯਾਦਾਂ ਹੋਣਗੀਆਂ ਉਹ ਬਿਲਕੁਲ ਤਾਜ਼ੀਆਂ ਹੋ ਜਾਣ ਜਾਂਦੀਆਂ ਹੋਣਗੀਆਂ। ਬਿਲਕੁਲ।
ਨਹੀਂ, ਐਕਚੁਅਲੀ ਮੇਰੇ ਤਾਂ ਯਾਦ ਹੈ ਹੀ ਨਹੀਂ ਕੋਈ।
ਹੂੰ।
ਮੈਂ ਤਾਂ ਤਿੰਨ ਕੁ ਸਾਲ ਦਾ ਸੀਗਾ ਉਦੋਂ, ਮਤਲਬ ਮੈਂ ਡੈਡੀ ਬਾਪੂ ਮੈਂ ਨਹੀਂ ਕਹਿ ਕੇ ਦੇਖਿਆ ਕਦੇ।
ਅੱਛਾ, ਤੁਸੀਂ ਬਹੁਤ ਛੋਟੇ। ਹੂੰ।
ਈਵਨ ਕਿ ਕੁਝ ਫੋਟੋਜ਼ ਵੀ ਸਾਡੇ ਘਰ ਸੀਗੀਆਂ, ਮਿਸਪਲੇਸ ਹੋ ਗਈਆਂ, ਸਾਡੇ ਪਿਓ ਦੀ ਫੋਟੋ ਤੱਕ ਨਹੀਂ ਮੇਰੇ ਕੋਲ।
ਅੱਛਾ।
ਅਤੇ ਉਹ ਦਰਦ ਨੂੰ ਮੈਂ ਇਕੱਲਾ ਮੈਂ ਨਹੀਂ ਹੰਢਾਇਆ, ਮੇਰੀ ਮਾਂ ਨੇ ਮੈਥੋਂ ਜ਼ਿਆਦਾ ਹੰਢਾਇਆ। ਅਨਪੜ੍ਹ ਮਾਂ ਸੀ ਸਾਡੀ, ਅਤੇ ਬਹੁਤ ਮਤਲਬ ਸਮਾਜ ਨੇ ਸਾਨੂੰ ਤੰਗ ਕੀਤਾ, ਹਾਲਾਤਾਂ ਨੇ ਸਾਨੂੰ ਤੰਗ ਕੀਤਾ, ਪਰ ਉਹਦਾ ਇੱਕ ਫਾਇਦਾ ਵੀ ਹੋਇਆ, ਸਾਨੂੰ ਉਮਰ ਨਾਲੋਂ ਜ਼ਿਆਦਾ ਸਿਆਣਾ ਕਰਤਾ ਉਹਨਾਂ ਹਾਲਾਤਾਂ ਨੇ।
ਹੂੰ।
ਪਰ ਜਿਹੜਾ ਦਰਦ ਹੈ ਮੈਥੋਂ ਜ਼ਿਆਦਾ ਮੇਰੀ ਮਾਂ ਨੇ ਹੰਢਾਇਆ ਉਹ, ਹੈ ਨਾ। ਚ ਜੋ ਚੜ੍ਹਦੀ ਜਵਾਨੀ ਦੇ ਵਿੱਚ, ਹੈ ਨਾ, ਛੋਟੇ ਛੋਟੇ ਬੱਚੇ ਆ ਜਿਹੜੇ ਕਿ ਚੁੰਘ ਰਹੇ ਆ, ਹੈ ਨਾ। ਛੋਟਾ ਭਰਾ ਮੇਰਾ ਛੇ ਕੁ ਮਹੀਨੇ ਦਾ ਸੀਗਾ, ਅਤੇ ਉਹ ਉਹ ਦਰਦ ਮੈਂ ਬੜੇ ਕਰੀਬ ਤੋਂ ਬਚਪਨ ਤੋਂ ਮੈਂ ਦੇਖਦਾ ਆ ਰਿਹਾ, ਉਹ ਕਮੀਆਂ, ਉਹ ਦਰਦ, ਛੋਟੀ ਛੋਟੀਆਂ ਖੁਸ਼ੀਆਂ 'ਤੇ ਮਿਸ ਕਰਨਾ ਫਾਦਰ ਸਾਹਿਬ ਨੂੰ। ਪਰ ਮੇਰੇ ਜਿਹੜੇ ਬ੍ਰਦਰ ਨੇ ਡਾਕਟਰ ਨਿਰਮਲ ਸਿੰਘ ਅਤੇ ਐਡਵੋਕੇਟ ਸਰਵਣ ਸਿੰਘ ਸਰਵਣ ਜੀ, ਉਹਨਾਂ ਦਾ ਬਰਥਡੇ ਵੀ ਹੈਗਾ ਅੱਜ, ਅਤੇ ਉਹ ਇੰਗਲੈਂਡ ਦੇ ਵਿੱਚ ਨੇ।
ਜੀ। ਅੱਛਾ।
ਤੇ ਉਹ ਮੈਨੂੰ ਸਭ ਤੋਂ ਵੱਡੀ ਸਪੋਰਟ ਹੈ, ਮੇਰੀ ਜਿਹੜੀ ਦੌਲਤ ਹੈ ਸਭ ਤੋਂ ਵੱਡੀ, ਉਹ ਮੇਰੇ ਭਰਾ ਨੇ। ਉਹ ਮੈਨੂੰ ਕਦੇ ਚਾਹੇ ਫਾਈਨੈਂਸ਼ੀਅਲ ਪ੍ਰੋਬਲਮ ਹੈ, ਕੋਈ ਫੈਮਿਲੀ ਪ੍ਰੋਬਲਮ ਹੈ, ਮਤਲਬ ਮੈਨੂੰ ਕੋਈ ਟੈਨਸ਼ਨ ਨਹੀਂ। ਉਹ ਕਹਿੰਦੇ ਆ, ਮੈਂ ਬਸ ਮੇਰੇ ਪਿਓ ਹੀ ਸਮਝ ਲਓ ਉਹਨਾਂ ਨੂੰ, ਹੈ ਨਾ।
ਕੀ ਕਹਿਣਾ ਚਾਹੋਗੇ ਆਪਣੇ ਭਰਾਵਾਂ ਲਈ?
ਤੇ ਮੈਨੂੰ ਉਹਨਾਂ ਦੇ ਹੁੰਦੇ ਹੁਣ ਕੋਈ ਟੈਨਸ਼ਨ ਨਹੀਂ। ਉਹ ਕਹਿੰਦੇ ਆ ਤੂੰ ਰਿਆਜ਼ ਕਰ, ਮਿਹਨਤ ਕਰ, ਜਿੰਮ ਲਾ, ਸ਼ੋਅ ਲਾ ਵੈਡਿੰਗ ਦੇ, ਹੈ ਨਾ, ਆਪਣੀ ਸਿੰਗਿੰਗ 'ਤੇ ਧਿਆਨ ਦੇ, ਆਪਣੀ ਫਿਟਨੈਸ 'ਤੇ ਧਿਆਨ ਦੇ, ਬਾਕੀ ਟੈਨਸ਼ਨਾਂ ਸਾਡੇ 'ਤੇ ਛੱਡ ਦੇ। ਜੇ ਬਚਪਨ 'ਚ ਰੱਬ ਨੇ ਪਿਓ ਖੋਇਆ ਤਾਂ ਮੈਨੂੰ ਪਿਓ ਵਰਗੇ ਭਰਾ ਵੀ ਦਿੱਤੇ।
ਜੀਵਨ ਸਾਥੀ ਦੇ ਜਾਣ ਤੋਂ ਬਾਅਦ ਸਭ ਤੋਂ ਜ਼ਿਆਦਾ ਜੋ ਟੁੱਟਦੀ ਹੈ ਉਹਦੀ ਜੀਵਨ ਸਾਥਣ ਹੁੰਦੀ ਹੈ, ਹੈ ਨਾ? ਤੁਸੀਂ ਆਪਣੇ ਮਾਂ ਨੂੰ ਦੇਖਿਆ, ਉਹਨਾਂ ਨੇ ਬਹੁਤ ਸਟਰਗਲ ਕੀਤਾ ਹੋਊਗਾ ਤੁਹਾਡੇ ਲਈ। ਅੱਜ ਅਸੀਂ ਭੱਲਾ ਸਾਹਿਬ ਦੀ ਵਾਈਫ ਨੂੰ ਵੇਖ ਰਹੇ ਹਾਂ, ਹੈ ਨਾ? ਹਾਲਾਂਕਿ ਉਹ ਬਹੁਤ ਕੁਝ ਉਹਨਾਂ ਨੇ ਬਣਾ ਲਿਆ, ਪਰ ਫਿਰ ਵੀ ਇੱਕ ਜੀਵਨ ਸਾਥੀ ਦੀ ਕਮੀ ਕੋਈ ਨਹੀਂ ਪੂਰੀ ਕਰ ਸਕਦਾ। ਸੋ ਜਦੋਂ ਤੁਹਾਡੀ ਮਦਰ ਨੂੰ ਇੰਨਾ ਕੁਝ ਸਹਿਣਾ ਪਿਆ, ਉਹਨਾਂ ਤੋਂ ਸਟਰੋਂਗ ਕੋਈ ਦੇਖਿਆ ਤੁਸੀਂ?
ਨਹੀਂ, ਮੈਨੂੰ ਨਹੀਂ ਲੱਗਦਾ ਉਹਨਾਂ ਤੋਂ ਸਟਰੋਂਗ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ। ਹੁਣ ਵੀ ਕਈ ਵਾਰੀ ਜਦੋਂ ਮੈਂ ਆਪਣੀ ਮਾਂ ਨਾਲ ਲੜ ਪੈਂਦਾ ਕਈ ਵਾਰੀ, ਤੇ ਫੇਰ ਜਦੋਂ ਬਾਅਦ 'ਚ ਮੈਂ ਸੋਚਦਾ ਵੀ ਯਾਰ ਉਹਨੇ, ਹਾਂ, ਤੇ ਫੇਰ ਮੈਂ ਜਾ ਕੇ ਰੋਣ ਲੱਗ ਪੈਂਦਾ।
ਸਾਡੇ ਲਈ ਕੀ ਕੀਤਾ? ਕੁਝ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਜੋ ਅਸੀਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ, ਉਹ ਓਬਵੀਅਸਲੀ ਜੈਸਚਰ ਜਿਹੜੇ ਆ ਉਹ ਸ਼ੋਅ ਕਰਦੇ ਆ। ਅਸੀਂ ਤੁਹਾਡੀ ਬਿਲਕੁਲ ਦਰਦ ਤੁਸੀਂ ਬਹੁਤ ਜਿਹੜੇ ਆ ਉਹ ਹੰਢਾਏ ਹੈ। ਬਸ ਇਹੀ ਕਵਾਂਗੇ ਕਿ ਤੁਸੀਂ ਬਹੁਤ ਕੁਝ ਵੇਖਿਆ ਆਪਣੀ ਜ਼ਿੰਦਗੀ ਦੇ ਵਿੱਚ, ਬਹੁਤ ਸਟਰਗਲ ਕਰਕੇ ਬਹੁਤ ਉੱਪਰ ਆਏ, ਤੁਸੀਂ ਨਾਮ ਬਣਾਇਆ। ਪੁਖਰਾਜ ਨੇ ਵੀ ਆਪਣਾ ਇੱਕ ਨਾਮ ਬਣਾਇਆ, ਭੱਲਾ ਸਾਹਿਬ ਦੇ ਹੁੰਦੇ ਹੀ ਨਾਮ ਬਣਾ ਲਿਆ। ਇੱਕ ਖੁਸ਼ੀ ਉਹਨਾਂ ਨੂੰ ਇਹ ਵੀ ਹੈ ਕਿ ਉਹਨਾਂ ਦੇ ਪਿਓ ਨੂੰ ਇਹ ਦੇਖਣ ਦਾ ਮੌਕਾ ਜਿਹੜਾ ਮਿਲ ਗਿਆ ਕਿ ਮੇਰੇ ਪੁੱਤ ਨੇ ਕੀ ਨਾਮ ਬਣਾਇਆ ਹੈ ਨਾ। ਹਾਲਾਂਕਿ ਤੁਹਾਡੇ ਫਾਦਰ ਸਾਹਿਬ ਨੂੰ ਨਹੀਂ ਉਹ ਮੌਕਾ ਜਿਹੜਾ ਉਹ ਮਿਲ ਪਾਇਆ,
ਹਾਂਜੀ, ਉਹ ਨਹੀਂ ਮੌਕਾ ਮਿਲ ਪਾਇਆ, ਚਲੋ ਮਾਲਕ ਦੀ ਮਰਜ਼ੀ ਹੈ।
ਜੋ ਰੱਬ ਨੂੰ
ਪਰ ਮੈਂ ਛੋਟਿਆਂ ਨੂੰ ਵੇਖਦਾ ਆਪਣੇ ਤੋਂ, ਦੁਨੀਆ ਬਹੁਤ ਇੱਦਾਂ ਦੀ ਹੈਗੀ ਹੈ। ਮੇਰੇ ਕੋਲ ਮਾਂ ਤਾਂ ਹੈਗੀ ਹੈ, ਭਰਾ ਹੈਗੇ ਹੈ, ਹੈ ਨਾ, ਆਪਣਾ ਵਧੀਆ ਦਾਲ ਰੋਟੀ ਵੀ ਚੱਲ ਰਹੀ ਹੈ, ਹੈ ਨਾ, ਖੇਤੀਬਾੜੀ ਵੀ ਹੈ, ਜ਼ਮੀਨ ਵੀ ਹੈ, ਔਰ ਇੱਕ ਠੀਕ ਠਾਕ ਨਾਂ ਵੀ ਹੈਗਾ, ਕੰਮ ਵੀ ਹੈਗਾ, ਮੇਰੇ ਕੋਲ ਲਾਈਵ ਸ਼ੋਅ ਵੀ ਹੈਗੇ ਆ ਵੈਡਿੰਗ ਦੇ।
ਜੀ
ਲੱਖਾਂ ਲੋਕ ਨੇ ਜਿਹਨਾਂ ਕੋਲ ਕੁਝ ਨਹੀਂ ਹੈਗਾ, ਅਤੇ ਆਪਾਂ ਉਹਨਾਂ ਨੂੰ ਦੇਖਦੇ ਹਾਂ। ਤਾਂ ਹੀ ਮੈਂ ਪੁਖਰਾਜ ਵੀਰੇ ਨੂੰ ਦਿਲੋਂ, ਇਕੱਲਾ ਮੈਂ ਨਹੀਂ, ਪੂਰੀ ਇੰਡਸਟਰੀ ਉਹਨਾਂ ਨੂੰ ਸਪੋਰਟ ਦੇ ਰਹੀ ਹੈ। ਔਰ ਇਹ ਵਕਤ ਹੈ ਤੁਹਾਨੂੰ ਸਿਖਾਉਂਦਾ, ਸਾਨੂੰ ਸਟਰੋਂਗ ਹੋਣਾ ਚਾਹੀਦਾ। ਹਾਲਾਤ ਚੰਗੇ ਮਾੜੇ ਚੱਲਦੇ ਰਹਿੰਦੇ ਆ, ਵਕਤ ਹੈ ਤੁਹਾਨੂੰ ਸਿਖਾਉਂਦਾ ਬਹੁਤ ਕੁਝ ਹੈ। ਇਹ ਵਕਤ ਹੈ, ਦੁਨੀਆ ਦੀ ਕੋਈ ਕਿਤਾਬ 'ਚ ਉਹ ਲੈਸਨ ਨਹੀਂ ਤੁਹਾਨੂੰ ਮਿਲੇਗਾ ਜਿਹੜਾ ਵਕਤ ਹੈ ਤੁਹਾਡੇ ਹਾਲਾਤ ਤੁਹਾਨੂੰ ਸਿਖਾਉਣਗੇ। ਪਰ ਆਪਣੀ ਮਾਂ ਦੇ ਲਈ ਕਦਰ ਹੈ ਜਿਹੜੀ ਉਹ ਹਮੇਸ਼ਾ ਸਾਡੇ ਦਿਲ ਦੇ ਵਿੱਚ ਹੈ ਔਰ ਸਾਰਿਆਂ ਦੀ ਹੋਣੀ ਚਾਹੀਦੀ ਹੈ। ਔਰ ਬਾਕੀ ਛੋਟਿਆਂ ਨੂੰ ਆਪਣੇ ਨੂੰ ਦੇਖਣਾ ਚਾਹੀਦਾ। ਅਤੇ ਮੈਂ ਹਮੇਸ਼ਾ ਹੋਸਪਿਟਲ 'ਚ ਗੇੜੀ ਮਾਰਦਾ ਰਹਿੰਦਾ ਤਾਂ ਕਿ ਮੇਰੇ ਹੱਥ ਪੈਰ ਚੱਲ ਰਹੇ ਹੈ, ਮੇਰਾ ਸਰੀਰ ਠੀਕ ਹੈ, ਮਤਲਬ ਹਰ ਇਹਦੀ ਮਤਲਬ ਕੋਈ ਵੈਲਿਊ ਹੈ ਹੀ ਨਹੀਂ।
ਜੀ, ਸ਼ੁਕਰਾਨਾ ਕਰਨਾ ਚਾਹੀਦਾ ਇਸ ਚੀਜ਼ ਦਾ, ਬਿਲਕੁਲ।
ਆਪਾਂ ਕਈ ਵਾਰੀ ਸ਼ਿਕਵਾ ਕਰਦੇ ਰਹਿੰਦੇ ਹਾਂ, ਮੈਨੂੰ ਫਲਾਣਾ ਨਹੀਂ ਹੈ, ਮੈਂ ਇੰਨੀ ਤਰੱਕੀ ਨਹੀਂ ਕੀਤੀ, ਮੇਰਾ ਗਾਣਾ ਇੰਨਾ ਹਿੱਟ ਨਹੀਂ ਹੋਇਆ, ਮੈਨੂੰ ਜੋਬ ਨਹੀਂ ਮਿਲੀ, ਮੈਨੂੰ ਸ਼ੋਹਰਤ ਉਸ ਲੈਵਲ ਦੀ ਨਹੀਂ ਮਿਲੀ। ਜਦੋਂ ਆਪਾਂ ਉੱਥੇ ਦੇਖਦੇ ਹਾਂ ਕਿਸੇ ਨੂੰ ਨਾਲੀ ਲੱਗੀ ਹੋਈ ਹੈ, ਕਿਸੇ ਦਾ ਡਾਇਲਾਸਿਸ 'ਤੇ ਹੈ, ਕਿਸੇ ਦੀ ਕਿਡਨੀਆਂ ਖਰਾਬ ਨੇ, ਉਦੋਂ ਲੱਗਦਾ ਹਾਂ ਹਾਂ ਉਦੋਂ ਲੱਗਦਾ ਵੀ ਬਸ ਸਵਰਗ ਚ ਆਪਾਂ ਜੀ।
ਕੋਈ ਆਖਰੀ ਸਾਹ ਲੈ ਰਿਹਾ, ਬਿਲਕੁਲ ਬਿਲਕੁਲ ਔਰ ਬਿਲਕੁਲ ਜ਼ਿੰਦਗੀ ਕਦੋਂ ਮੁੱਕ ਜਾਣੀ ਕਿਸੇ ਨੂੰ ਨਹੀਂ ਪਤਾ, ਸੋ ਜਿੰਨੇ ਸਾਹ ਹੈ ਉਹ ਹੱਸ ਕੇ ਜੀ ਲਓ, ਹੈ ਨਾ, ਔਰ ਜਿੰਨਾ ਪਿਆਰ ਤੁਸੀਂ ਲੈ ਸਕੋ ਔਰ ਵੰਡ ਸਕੋ ਉਹ ਜ਼ਰੂਰੀ ਹੈ।
ਜੀ ਜੀ
ਬਹੁਤ ਬਹੁਤ ਧੰਨਵਾਦ ਤੁਹਾਡਾ ਰੇਸ਼ਮ, ਐਂਡ ਤੁਸੀਂ ਬਹੁਤ ਸਟਰੋਂਗ ਹੋ। ਇਹੀ ਉਮੀਦ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸਟਰੋਂਗ ਪਰਸਨੈਲਿਟੀ ਦੀ ਤਰ੍ਹਾਂ ਨਿਕਲ ਕੇ ਆਓ। ਬਹੁਤ ਬਹੁਤ ਧੰਨਵਾਦ ਸਾਡੇ ਨਾਲ।
Thank you so much, thank.
Entertainment ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।